ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ dinesh suri ਸਾਥੀਓ। ਇਸ ਸਮੇਂ ਅਸੀਂ ਬੀਰੋਵਾਲ ਮੋੜ ਤੇ ਮੌਜੂਦ ਹਾਂ, ਚੰਡੀਗੜ੍ਹ ਰੋਡ ਜਾੜਲੇ ਦੇ ਨੇੜੇ ਬੀਰੋਵਾਲ ਮੋੜ ਤੇ ਮੌਜੂਦ ਹਾਂ ਔਰ ਇੱਥੇ ਇੱਕ ਹਾਦਸਾ ਹੋਇਆ ਔਰ ਗਨੀਮਤ ਖੁਸ਼ਕਿਸਮਤੀ ਇਹੀ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਗੱਡੀਆਂ ਵਿੱਚ ਫੈਮਿਲੀ ਜਿਹੜੀ ਸੀਗੀ ਉਹ ਆ ਰਹੀ ਸੀ। ਇੱਕ ਤਾਂ ਦੱਸਿਆ ਜਾ ਰਿਹਾ ਪਰਿਵਾਰ ਜਿਹੜਾ ਆ ਉਹ ਚੰਡੀਗੜ੍ਹ ਤੋਂ ਆ ਰਿਹਾ ਸੀ ਔਰ ਮੋਹਰੇ ਉਹਨਾਂ ਨੇ ਜਲੰਧਰ ਜਾਣਾ ਸੀ, ਤੇ ਦੂਜੇ ਪਾਸਿਓਂ ਜਿਹੜੀ ਇੱਕ ਗੱਡੀ ਆ i-20 ਗੱਡੀ ਤੁਹਾਨੂੰ ਨਜ਼ਰ ਆ ਰਹੀ ਹੈ, ਇਸ ਵਿੱਚ ਜਿਹੜਾ ਨੌਜਵਾਨ ਸਵਾਰ ਸੀ, ਦੱਸਿਆ ਜਾ ਰਿਹਾ ਕਿ ਨਵਾਂਸ਼ਹਿਰ ਵਾਲੀ ਸਾਈਡ ਤੋਂ ਆ ਰਿਹਾ ਸੀ ਤੇ ਇਧਰਲੇ ਪਾਸੇ ਉਹਨੇ ਮੁੜਨਾ ਸੀ ਬੀਰੋਵਾਲ ਮੋੜ ਜਿਹੜਾ ਆ, ਔਰ ਜਿਹੜੀ ਗੱਡੀ ਹੈ Swift ਡਿਜ਼ਾਇਰ ਉਹ ਸਿੱਧੀ ਆ ਰਹੀ ਸੀਗੀ ਤੇ ਜਦੋਂ i twenty ਵਾਲਾ ਉਸ ਲਿੰਕ ਸੜਕ ਤੇ ਚੜ੍ਹਨ ਦੀ ਕੋਸ਼ਿਸ਼ ਕਰਦਾ ਤਾਂ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। i twenty ਜਿੱਥੇ ਤੁਹਾਨੂੰ Swift ਡਿਜ਼ਾਇਰ ਨਜ਼ਰ ਆ ਰਹੀ ਹੈ ਉਧਰਲੇ ਪਾਸੇ ਚਲੇ ਜਾਂਦੀ ਹੈ। ਰੋਡ ਬਲੌਕ ਹੋ ਗਿਆ ਸੀਗਾ, ਇਸ ਕਰਕੇ ਦੋਨਾਂ ਗੱਡੀਆਂ ਨੂੰ ਆ ਜਿਹੜੇ ਨੌਜਵਾਨ ਪਿੱਛੇ ਖੜੇ ਆ ਇਹਨਾਂ ਨੇ ਇੱਕ ਸਾਈਡ ਤੇ ਕੀਤਾ। ਔਰ ਜਿਹੜੇ ਗੱਡੀ ਵਿੱਚ ਸਵਾਰ ਸਨ, ਇੱਕ i twenty ਵਾਲਾ ਨੌਜਵਾਨ ਤਾਂ ਇੱਥੇ ਮੇਰੇ ਖਿਆਲ ਮੌਜੂਦ ਆ, ਉਹਨੇ ਕੁੜਤਾ ਪਜਾਮਾ ਪਾਇਆ ਹੋਇਆ ਹਰੇ ਰੰਗ ਦਾ, ਤੇ Swift ਡਿਜ਼ਾਇਰ ਵਿੱਚ ਜਿਹੜੇ ਲੋਕ ਸਵਾਰ ਸਨ, ਪੂਰਾ ਪਰਿਵਾਰ ਸੀ, ਉਹਨਾਂ ਨੂੰ ਨੇੜਲੇ ਹਸਪਤਾਲ ਵਿਖੇ ਜਿਹੜਾ ਹੁਣ ਇਲਾਜ ਲਈ ਭੇਜਿਆ ਗਿਆ। ਮੌਕੇ ਤੇ ਜਾੜਲਾ ਚੌਂਕੀ ਤੋਂ ਏਐਸਆਈ ਜੋਗਿੰਦਰਪਾਲ ਆਪਣੀ ਟੀਮ ਨਾਲ ਪਹੁੰਚ ਜਾਂਦੇ ਆ ਔਰ ਇੱਕ ਤਰੀਕੇ ਨਾਲ ਤੁਸੀਂ ਦੇਖੋ ਕਿ ਅਲਰਟ ਕੀਤਾ ਜਾ ਰਿਹਾ ਜਿਹੜੀਆਂ ਪਿੱਛੋਂ ਗੱਡੀਆਂ ਸਪੀਡ ਨਾਲ ਆ ਰਹੀਆਂ। ਰਿਫਲੈਕਟਰ ਤਾਂ ਇੱਥੇ ਹੈ ਨਹੀਂ, ਲਾਈਟਾਂ ਤਾਂ ਹੈ ਨਹੀਂ, ਲੇਕਿਨ ਫਿਰ ਵੀ ਜਗਾੜ ਲਗਾ ਕੇ ਜਿਹੜਾ ਪਿੱਛੋਂ ਗੱਡੀਆਂ ਤੇਜ਼ ਸਪੀਡ ਨਾਲ ਆ ਰਹੀਆਂ ਉਹਨਾਂ ਨੂੰ ਅਵੇਅਰ ਕੀਤਾ ਜਾ ਰਿਹਾ, ਕਿਉਂਕਿ i twenty ਗੱਡੀ ਜਿਹੜੀ ਆ ਉਹ ਤੁਸੀਂ ਸੜਕ ਦੇ ਵਿੱਚ ਦੇਖ ਸਕਦੇ ਹੋ, ਦਿਖਾ ਦੇ ਵਿੱਚ ਉਧਰ ਸੜਕ ਦੇ ਵਿੱਚ ਖੜੀ ਹੈ, ਤਾਂ ਪਿੱਛੋਂ ਕੋਈ ਤੇਜ਼ ਰਫ਼ਤਾਰ ਹੋਰ ਗੱਡੀ ਨਾਲ ਹਾਦਸਾ ਨਾ ਵਾਪਰ ਜਾਵੇ, ਇਸ ਕਰਕੇ ਜਿਹੜੇ ਮੁਲਾਜ਼ਮ ਆ ਉਹ ਮੌਕੇ ਤੇ ਤੈਨਾਤ ਨੇ। ਔਰ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਵੀ ਪੁਲਿਸ ਦੀ ਟੀਮ ਹੈ, ਇਹ ਸ਼ਹਿਰ ਸ਼ੋਭਾ ਯਾਤਰਾ ਵਿੱਚ ਇਹਨੇ ਡਿਊਟੀ ਲੱਗੀ ਸੀਗੀ, ਪਰ ਇੱਥੇ ਹਾਦਸਾ ਹੋਣ ਤੋਂ ਬਾਅਦ ਤੁਰੰਤ ਇੱਥੇ ਪਹੁੰਚਦੇ ਆ। ਸੜਕ ਸੁਰੱਖਿਆ ਫੋਰਸ ਦੀ ਟੀਮ ਹਾਲੇ ਤੱਕ ਨਹੀਂ ਪਹੁੰਚੀ, ਲੇਕਿਨ ਜਾੜਲਾ ਚੌਂਕੀ ਤੋਂ ਐਸਆਈ ਜੋਗਿੰਦਰਪਾਲ ਤੇ ਉਹਨਾਂ ਟੀਮ ਇੱਥੇ ਮੌਕੇ ਤੇ ਪਹੁੰਚ ਗਈ ਹੈ, ਪਹੁੰਚ ਗਏ ਹਨ। ਔਰ ਇਸ ਮੋੜ ਤੇ ਆਏ ਦਿਨ ਕੋਈ ਨਾ ਕੋਈ ਹਾਦਸਾ ਹੁੰਦਾ ਰਹਿੰਦਾ। ਹਾਲੇ ਅਸੀਂ ਮਹੀਨਾ ਕੁ ਪਹਿਲਾਂ ਰੋਡ ਤੋਂ ਥੋੜਾ ਅੱਗੇ ਜਾ ਕੇ ਦਿਖਾਇਆ ਸੀਗਾ, ਇੱਕ ਥਾਰ ਗੱਡੀ ਤੇ Swift ਗੱਡੀ ਦਾ ਆਮੋ ਸਾਹਮਣੇ ਨੇ ਟੱਕਰ ਹੋ ਗਈ ਸੀ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਸੀਗੀ। ਔਰ ਹੁਣ ਉਹ Swift ਡਿਜ਼ਾਇਰ ਗੱਡੀ ਜਿਹੜੀ ਹੈ ਉਹ ਚੰਡੀਗੜ੍ਹ ਵਾਲੀ ਸਾਈਡ ਤੋਂ ਆ ਰਹੀ ਸੀ ਤੇ i twenty ਵਾਲਾ ਜਿਹੜਾ ਨੌਜਵਾਨ ਸੀ ਇਹ ਵੀ ਆਪਣੇ ਪਰਿਵਾਰ ਨਾਲ ਸੀ ਦੱਸਿਆ ਜਾ ਰਿਹਾ, ਇਹ ਨਵਾਂਸ਼ਹਿਰ ਵਾਲੀ ਸਾਈਡ ਤੋਂ ਬੀਰੋਵਾਲ ਮੋੜ ਤੋਂ ਇਹਨੇ ਸੱਜੇ ਟਰਨ ਲੈਣਾ ਸੀ ਤਾਂ Swift ਗੱਡੀ ਤੇਜ਼ ਆ ਰਹੀ ਸੀ ਪਿੱਛੋਂ, ਇਹਨੇ ਟਰਨ ਲੈਣਾ ਸੀਗਾ। ਹੁਣ ਪਤਾ ਨਹੀਂ ਮੌਕੇ ਤੇ ਕਿਹਦੀ ਗਲਤੀ ਹੈ, ਅਣਗਹਿਲੀ ਕਿਹਦੀ ਹੈ, ਲੇਕਿਨ ਲਾਪਰਵਾਹੀ ਹੋਈ ਹੈ। ਅਸੀਂ ਕਿਸੇ ਨੂੰ ਵੀ ਪਿੰਨ ਪੁਆਇੰਟ ਨਹੀਂ ਕਰਦੇ, ਤਾਂ ਇਹ ਹਾਦਸਾ ਹੋ ਜਾਂਦਾ। ਹਾਦਸਾ ਕੋਈ ਜਾਣਬੁੱਝ ਕੇ ਨਹੀਂ ਕਰਦਾ, ਹਾਦਸਾ ਹੋ ਜਾਂਦਾ। ਤਾਂ ਗੱਡੀ ਜਿਹੜੀ ਹੈ ਤੁਸੀਂ ਹੁਣ ਮੈਂ ਗੱਡੀਆਂ ਦਿਖਾ ਦਿਆਂ ਤੁਹਾਨੂੰ, i twenty ਜਿਹੜੀ ਹੈ ਫਰੰਟ ਤੋਂ ਕਾਫੀ ਡੈਮੇਜ ਹੋਈ ਹੈ।
ਤਾਂ ਇਹ ਜਿਹੜੇ ਨੌਜਵਾਨ ਆ, ਮੌਕੇ ਤੇ ਇਹਨਾਂ ਨੇ ਪਹੁੰਚ ਕੇ ਗੱਡੀਆਂ ਨੂੰ ਇੱਕ ਵੱਖ ਕੀਤਾ ਤਾਂ ਜੋ ਟ੍ਰੈਫਿਕ ਜਿਹੜਾ ਚੱਲਦਾ ਰਹੇ। ਬਾਈ, ਤੁਸੀਂ ਸਵਾਰ ਸੀਗੇ ਗੱਡੀ 'ਚ? ਸੱਟ ਚੋਟ ਤਾਂ ਨਹੀਂ ਲੱਗੀ ਕੋਈ ਤੁਹਾਡੇ?
ਮੇਰੇ ਬ੍ਰਦਰ ਦੇ ਲੱਗੀ।
ਚਲਾ ਤੁਸੀਂ ਰਹੇ ਸੀ ਗੱਡੀ?
ਹਾਂਜੀ।
ਹੋਇਆ ਕਿੱਦਾਂ ਫਿਰ ਹਾਦਸਾ?
ਮੈਂ ਇੱਧਰੋਂ ਆਉਂਦਾ ਪਿਆ ਸੀ ਅਤੇ ਇੱਥੇ ਤੱਕ ਗੱਡੀ ਮੇਰੀ ਪਹੁੰਚੀ ਅਤੇ ਉਹ ਆਹ ਵਾਲੀ ਗੱਡੀ ਨਾ ਬਹੁਤ ਤੇਜ਼ ਲੈ ਕੇ ਆਉਂਦੀ ਪਈ ਸੀਗੀ, ਹੋਣੀ ਆ ਸੌ ਤੋਂ ਵੀ ਉੱਪਰ ਹੀ ਹੋਣੀ ਗੱਡੀ ਦਾ ਸਪੀਡ, ਅਤੇ ਉਹ ਆ ਕੇ ਹਿੱਟ ਸਿੱਧੀ ਕਰਤੀ।
ਠੀਕ ਹੈ ਜੀ। ਅੱਛਾ ਜੀ, ਓਕੇ।
ਹਾਂਜੀ।
ਤੇ ਤੁਹਾਡੇ ਨਾਲ ਕੌਣ ਕੌਣ ਸਵਾਰ ਸੀ?
ਮੇਰੇ ਬ੍ਰਦਰ ਸੀ, ਮੇਰੇ ਚਾਚੀ ਸੀਗੇ ਅਤੇ ਹਾਂਜੀ, ਫੈਮਿਲੀ ਸੀਗੇ।
ਫੈਮਿਲੀ ਸੀ। ਤੇ ਉਹ ਚਾਚੀ ਦੇ ਬ੍ਰਦਰ ਠੀਕ ਹੈ?
ਹਾਂਜੀ, ਬ੍ਰਦਰ ਠੀਕ ਵਾ ਸਾਰੇ।
ਕੋਈ ਗੰਭੀਰ ਸੱਟ ਤਾਂ ਨਹੀਂ?
ਨਹੀਂ ਨਹੀਂ ਨਹੀਂ, ਇਹ ਮੇਰੇ ਬ੍ਰਦਰ ਦੇ ਸਿਰ 'ਤੇ ਲੱਗੀ ਆ ਅਤੇ ਉਹਨਾਂ ਦਾ ਬਲੱਡ ਹੋਇਆ।
ਤੁਹਾਡੇ ਵੀ ਖੂਨ ਮੇਰੇ ਖਿਆਲ ਲੱਗਿਆ, ਉਹ ਸਿਰ ਤੇ ਲੱਗੀ ਹੈ।
ਹਾਂਜੀ।
ਤੇ ਕਿਹੜੇ ਹਸਪੀਟਲ ਲੱਗੀ ਗਏ?
ਆਹੀ ਇੱਥੇ ਦੋ ਕਿਲੋਮੀਟਰ।
ਤੁਸੀਂ ਕਿੱਥੇ ਦੇ ਹੋ?
ਆਪਾਂ ਹੁਸ਼ਿਆਰਪੁਰ ਦੇ।
ਓਕੇ ਓਕੇ, ਚਲੋ ਮਾਨਸਿਕ ਤਣਾਅ ਵੀ ਬੰਦੇ ਤੇ ਆ ਜਾਂਦਾ, ਪਰ ਠੀਕ ਠਾਕ ਹੋ ਨਾ?
ਹਾਂਜੀ। ਹਾਂਜੀ। ਹਾਂਜੀ, ਠੀਕ।
ਚਲੋ ਹਾਦਸਾ ਕੋਈ ਜਾਣਬੁੱਝ ਕੇ ਤਾਂ ਨਹੀਂ ਕਰਦਾ, ਹੋ ਜਾਂਦਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਸ਼ੁਕਰੀਆ। ਔਰ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਤੇ ਦੂਜੇ ਜਿਹੜੇ ਉਹਨਾਂ ਨੂੰ ਸਰ ਹਸਪੀਟਲ ਲਿਜਾਇਆ ਗਿਆ।
ਹਸਪੀਟਲ ਪਹਿਲੇ ਹਾਂਜੀ, ਉਹ ਆਪਣਾ- ਆਪਣੇ ਪਰਮਜੀਤ ਹਸਪਤਾਲ ਲੈ ਗਿਆ ਉੱਥੇ।
ਠੀਕ ਹੈ ਜੀ, ਤੇ ਤੁਸੀਂ ਤੁਰੰਤ ਪਹੁੰਚ ਗਏ ਇੱਥੇ।
ਹਾਂਜੀ ਹਾਂਜੀ। ਤੇ ਅਸੀਂ ਤਾਂ ਮੌਕੇ 'ਤੇ ਪਹੁੰਚ ਗਏ ਸੀਗੇ ਤੇ ਹੁਣ ਜਾ ਕੇ ਉਹ ਹਸਪੀਟਲ ਦੇਖਦੇ ਹਾਂ ਕੀ ਆ, ਸੱਟ ਚੋਟ ਕਿੱਦਾਂ ਆ। ਬਾਕੀ ਗੱਡੀਆਂ ਪਾਸੇ ਕਰਾ ਕੇ ਫਿਰ ਬਸ ਹਾਂ ਹਾਂਜੀ, ਹੁਣ ਕ- ਦੁਬਾਰਾ ਫਿਰ ਐਸਾ ਬੁਲਾ ਕੇ ਬਾਅਦ ਚ ਕ੍ਰਾਸ ਕਰਕੇ ਪਾਸੇ ਕਰ।
ਗੱਡੀ ਵੀ ਤੁਸੀਂ ਆਪ ਹੀ ਮੇਰੇ ਖਿਆਲ ਪਹਿਲਾਂ ਪਾਸੇ ਕੀਤੀ ਹੈ। ਔਰ ਆ ਮੁਲਾਜ਼ਮ ਵੀਰ ਵੀ ਖੜੇ ਮੌਕੇ ਤੇ ਗੱਡੀਆਂ ਨੂੰ ਇਸ਼ਾਰਾ ਦੇਣ ਲਈ।
ਹਾਂਜੀ ਹਾਂਜੀ ਹਾਂ। ਅਸੀਂ ਵੀ ਕੀਰਤਨ ਤੋਂ ਆਏ, ਨਗਰ ਕੀਰਤਨ Nawanshahr ਤੋਂ, ਸਿੱਧੇ ਪਤਾ ਲੱਗਣ ਸਿੱਧੇ ਪਹੁੰਚ ਗਏ ਮੌਕੇ ਤੇ।
ਜੀ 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 ਜੀ
ਠੀਕ ਹੈ, ਹੁਣ ਰੋਡ ਕਰਾ ਕਲੀਅਰ ਕਰਾ ਕੇ ਹਸਪੀਟਲ ਦੇਖਦੇ ਪਏ ਜਾ ਕੇ।
ਸਰ, ਡਿਜ਼ਾਇਰ ਵਾਲੇ ਉਹ ਉਹਦੇ ਚ ਕਿੰਨੇ ਜਾਣੇ ਸਵਾਰ ਸਨ?
ਉਹਦਾ ਅਜੇ ਪਤਾ ਨਹੀਂ ਚੱਲ ਰਿਹਾ ਕਿੰਨੇ, ਉਹ ਗੱਡੀ ਲੌਕ ਕਰਕੇ ਉਹ ਇਸ ਤਰ੍ਹਾਂ ਤਿੰਨ ਚਾਰ ਜਣੇ ਸੀ, ਉਹ ਪਤਾ ਨਹੀਂ ਉਹ ਜਾ ਕੇ ਦੇਖਦੇ ਕਿੰਨੇ ਹਸਪਤਾਲ।
ਬਹੁਤ ਸ਼ੁਕਰੀਆ।
Thank you.
Joginder sir ਮੌਕੇ ਤੇ ਪਹੁੰਚਦੇ ਆ ਔਰ ਗੱਡੀਆਂ ਨੂੰ ਇੱਕ ਪਾਸੇ ਕਰਾਇਆ ਜਾ ਰਿਹਾ ਤਾਂ ਜੋ ਟ੍ਰੈਫਿਕ ਵਿੱਚ ਕੋਈ ਦਿੱਕਤ ਨਾ ਆਵੇ, ਤਾਂ ਜੋ ਆਉਣ ਜਾਣ ਵਾਲੇ ਵਹੀਕਲਸ ਨੂੰ ਕੋਈ ਦਿੱਕਤ ਮਹਿਸੂਸ ਨਾ ਹੋਵੇ। ਆਹ ਗੱਡੀ ਵਾਲੇ ਦੱਸਦੇ ਆ ਕਿ ਇਮੀਡੀਏਟਲੀ ਹਸਪੀਟਲ ਵੱਲ ਚਲੇ ਗਏ, ਤਾਂ ਰੱਬ ਸ਼ੁਕਰ ਹੀ ਰੱਖੇ ਕਿਸੇ ਦੇ ਕੋਈ ਗੰਭੀਰ ਸੱਟ ਨਾ ਹੋਵੇ। ਔਰ ਇਹ ਗੱਡੀ ਵੀ ਤੁਸੀਂ ਦੇਖੋ ਕਿ ਉਹ ਕਾਫੀ ਨੁਕਸਾਨੀ ਗਈ ਹੈ। ਇਹਦਾ ਬੰਪਰ ਤੁਸੀਂ ਦੇਖ ਸਕਦੇ ਹੋ, ਇਹਦਾ ਬੁਨਟ ਦੇਖ ਸਕਦੇ ਹੋ, ਨੁਕਸਾਨ ਇਹਨਾਂ ਦਾ ਵੀ ਬਹੁਤ ਹੋਇਆ। ਇਹ ਗੱਡੀ ਦਾ ਨੰਬਰ ਹੈ P B zero ਅੱਠ F C ਸਤਾਨਵੇਂ ਸਤਵੰਜਾ, P B zero ਅੱਠ F C ਸਤਾਨਵੇਂ ਸਤਵੰਜਾ। ਗੱਡੀ ਅੱਗੇ ਬਹੁਤ ਨੁਕਸਾਨੀ ਗਈ ਹੈ, ਕੱਚੇ ਹੀ ਕੱਚ ਹੋਇਆ ਪਿਆ ਸੜਕ ਦੇ ਉੱਤੇ। ਔਰ ਮੇਰੇ ਖਿਆਲ ਜਿਹੜਾ ਸਾਈਡ ਮਿਰਰ ਆ ਉਹ ਟੁੱਟ ਗਿਆ। ਐਸਐਸਐਫ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ ਹੈ। ਦਿਖਾ ਦਿਓ ਇੱਧਰ, ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ ਔਰ ਇੰਚਾਰਜ ਸਾਹਿਬ ਜਿਹੜੇ ਇਹਨਾਂ ਦੇ ਆ ਉਹ ਗੱਲਬਾਤ ਕਰ ਰਹੇ ਨੇ ਐਸਏ ਜੋਗਿੰਦਰ ਜੀ ਨਾਲ। ਪੁਲਿਸ ਮੁਲਾਜ਼ਮ ਜਿਹੜੇ ਨੌਜਵਾਨ ਵੀਰ ਨੇ ਆਪਣੇ ਵੱਲ ਤੀ ਇਸ਼ਾਰਾ ਲੈ ਕੇ ਉੱਥੇ ਖੜੇ ਨੇ ਤਾਂ ਜੋ ਪਿੱਛੋਂ ਕੋਈ ਹੋਰ ਗੱਡੀ ਤੇਜ਼ੀ ਨਾਲ ਆ ਕੇ i twenty ਦੀ i twenty ਨਾਲ ਦੀ ਟੱਕਰ ਨਾ ਹੋ ਜਾਵੇ। ਨੌਜਵਾਨ ਵੀਰ ਵੀ ਸੜਕ ਤੇ ਹੀ ਖੜੇ ਨੇ ਔਰ ਦੱਸਿਆ ਜਾ ਰਿਹਾ ਪਹਿਲਾਂ ਗੱਡੀਆਂ ਬਿਲਕੁਲ ਸੜਕ ਦੇ ਵਿਚਕਾਰ ਸਨ, ਜਿਨ੍ਹਾਂ ਨੂੰ ਇੱਕ ਸਾਈਡ ਤੇ ਨੌਜਵਾਨਾਂ ਦੀ ਮਦਦ ਲੈ ਕੇ ਪੁਲਿਸ ਮੁਲਾਜ਼ਮਾਂ ਨੇ ਗੱਡੀਆਂ ਨੂੰ ਇੱਕ ਸਾਈਡ ਤੇ ਕੀਤਾ, ਪਰ ਉਹਨਾਂ ਨੂੰ ਕਿਉਂਕਿ ਗੱਡੀਆਂ ਦਾ ਨੁਕਸਾਨ ਹੋ ਗਿਆ, ਬੋਨਟ ਟੁੱਟ ਗਏ ਨੇ, ਮੋਹਰੇ ਕਾਫੀ ਗੱਡੀਆਂ ਡੈਮੇਜ ਹੋ ਚੁੱਕੀਆਂ ਨੇ ਤਾਂ ਗੱਡੀਆਂ ਸਾਈਡ ਤੇ ਹੋ ਨਹੀਂ ਰਹੀਆਂ। ਮਗਰਾੜ ਵਗੈਰਾ ਸਭ ਕੁਝ ਜਿਹੜਾ ਉਹ ਟੁੱਟ ਗਿਆ। ਬੁਨਟ ਦਾ ਤੁਸੀਂ ਦੇਖੋ ਕਿ ਇੱਧਰ ਤਾਂ ਚਿੱਬ ਹੀ ਨਿਕਲ ਗਿਆ। ਹਮੇਸ਼ਾ ਹੀ accident ਹੁੰਦੇ ਨੇ ਇਹਨਾਂ ਇਸ ਮੋੜ ਤੇ, ਬੜਾ ਖਤਰਨਾਕ ਮੋੜ ਹੈ, ਆਏ ਦਿਨ ਡਰ ਬਣਿਆ ਰਹਿੰਦਾ ਇਸ ਮੋੜ ਦੇ ਉੱਤੇ। ਤਾਂ ਲੋਕਾਂ ਦੀ ਪਹਿਲਾਂ ਵੀ ਡਿਮਾਂਡ ਸੀਗੀ ਇੱਥੇ ਕਿ ਜਾਂ ਤਾਂ ਬ੍ਰਿਜ ਬਣਿਆ ਜਾਵੇ, ਬਣਾਇਆ ਜਾਵੇ, ਨਹੀਂ ਤਾਂ ਐਟਲੀਸਟ। ਤਾਂ ਤਸਵੀਰਾਂ ਤੁਸੀਂ ਇੱਕ ਵਾਰ ਫਿਰ ਤੋਂ ਦੇਖ ਰਹੇ ਹੋ। ਤਾਂ ਥੋੜੀ ਨੈਟ ਦੀ ਪ੍ਰੋਬਲਮ ਆ ਗਈ ਸੀ। ਬੰਪਰ ਦੋਨੋਂ ਗੱਡੀਆਂ ਦੇ ਜਿਹੜੇ ਆ ਬਹੁਤ ਬੁਰੀ ਤਰ੍ਹਾਂ ਨੁਕਸਾਨੇ ਗਏ ਆ। ਆਵਾਜ਼ ਸੰਸਥਾ ਦੀ ਜਿਹੜੀ ਐਂਬੂਲੈਂਸ ਵੀ ਇੱਥੇ ਮੌਕੇ ਤੇ ਪਹੁੰਚ ਗਈ ਸੀ। ਸਾਡਾ ਐਂਬੂਲੈਂਸ ਦਾ ਡਰਾਈਵਰ ਵੀਰ ਅਮਨ, ਉਹ ਵੀ ਮੌਕੇ ਤੇ ਪਹੁੰਚ ਗਿਆ ਸੀਗਾ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜੇ Swift ਗੱਡੀ ਵਾਲੇ ਆ ਉਹਨਾਂ ਨੂੰ ਹਸਪੀਟਲ, ਨੇੜਲੇ ਹਸਪੀਟਲ ਵਿਖੇ ਲਿਜਾਇਆ ਗਿਆ। ਤਾਂ ਪੂਰੀ ਜਾਣਕਾਰੀ ਜੋ i twenty ਵਾਲਾ ਵੀਰ ਹੈ ਉਹ ਐਸਐਸਐਫ ਦੀ ਟੀਮ ਨੂੰ ਆਪਣੀ ਪੂਰੀ ਆਪਣੇ ਵੱਲੋਂ ਪੂਰੀ ਜਾਣਕਾਰੀ ਦੇ ਰਿਹਾ। ਸਾਈਡ ਮਿਰਰ ਜਿਹੜੇ ਆ ਉਹ ਟੁੱਟ ਗਏ ਨੇ ਦੋਨਾਂ ਗੱਡੀਆਂ ਦੇ, ਉਹਨਾਂ ਦਾ ਕੱਚ ਹੀ ਕੱਚ ਜਿਹੜਾ ਖਿਲ ਰਿਹਾ ਹੋਇਆ। ਫਰੰਟ ਦੇ ਸ਼ੀਸ਼ੇ ਵੀ ਟੁੱਟੇ ਨੇ। ਠੀਕ ਹੈ ਵੀਰੇ, ਫਰੰਟ ਦੇ ਸ਼ੀਸ਼ੇ ਦੋਨਾਂ ਗੱਡੀਆਂ ਦੇ ਟੁੱਟੇ ਨੇ, ਲਾਈਟਾਂ ਟੁੱਟੀਆਂ ਨੇ, ਏਅਰ ਬੈਗ ਹਨੇਰੇ ਕਰਕੇ ਨਜ਼ਰ ਨਹੀਂ ਆਉਂਦਾ, ਏਅਰ ਬੈਗ ਦੋਨਾਂ ਗੱਡੀਆਂ ਦੇ ਨਹੀਂ ਖੁੱਲੇ। ਔਰ ਐਸਐਸਐਫ ਦੀ ਟੀਮ ਆਪਣੀ ਡਿਊਟੀ ਨਿਭਾਉਂਦੀ ਹੋਈ ਨਾਲ ਐਸਆਈ। ਔਰ ਜੇ ਅਸੀਂ ਆਈ ਆਈ ਨਹੀਂ, thank you sir, thank you, ਮਿਹਰਬਾਨੀ, ਨਹੀਂ ਸ਼ੁਕਰੀਆ ਸਰ, ਨਹੀਂ ਨਹੀਂ।
ਕਾਹਨੂੰ ਕਾਹਨੂੰ ਬੁਲਾਉਂਦੇ ਆ? ਠੰਡੀ ਦੱਸੀ ਤੂੰ ਪਾਉਂਦੇ ਆ।
I twenty ਦੇ ਏਅਰ ਬੈਗ ਦੱਸਿਆ ਜਾ ਰਿਹਾ ਕਿ ਦੋ ਖੁੱਲੇ ਨੇ, ਪਰ Swift Dzire ਦਾ ਏਅਰ ਬੈਗ ਨਹੀਂ ਖੁੱਲਿਆ। ਔਰ ਗਨੀਮਤ ਇਹੀ ਹੈ, ਖੁਸ਼ਕਿਸਮਤ ਇਹੀ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ, ਤੁਰੰਤ ਪਹੁੰਚਦੀ ਹੈ। ਦੋਨਾਂ ਗੱਡੀਆਂ ਨੂੰ ਇੱਕ ਇੱਕ ਪਾਸੇ ਕੀਤਾ ਜਾਂਦਾ ਹੈ ਔਰ ਹੁਣ ਟੋ ਕਰਕੇ ਗੱਡੀਆਂ ਨੂੰ ਅਲੱਗ ਥਾਂ ਤੇ ਲਿਜਾਇਆ ਜਾਵੇਗਾ। ਪੁਲਿਸ ਆਪਣੇ ਕਬਜ਼ੇ ਵਿੱਚ ਗੱਡੀਆਂ ਦੋਨੇ ਲੈ ਲਵੇਗੀ ਔਰ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ ਉਸ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ। ਨੌਜਵਾਨ ਵੀਰ ਦਿਖਾਓ, ਇਸ਼ਾਰਾ ਹੱਥ 'ਚ ਫੜ ਕੇ ਉਹਨਾਂ ਡਿਪਲੋਇਮੈਂਟ ਹੈ ਤਾਂ ਜੋ ਪਿੱਛੋਂ ਜਿਹੜੀਆਂ ਗੱਡੀਆਂ ਤੇਜ਼ੀ ਨਾਲ ਆ ਰਹੀਆਂ ਉਹਨਾਂ ਨਾਲ ਕੋਈ ਹਾਦਸਾ ਨਾ ਵਾਪਰ ਜਾਵੇ। ਐਂਬੂਲੈਂਸ ਆਵਾਜ਼ ਸੰਸਥਾ ਦੀ ਪਹੁੰਚ ਗਈ ਸੀ। ਅਮਨਵੀਰ ਆਵਾਜ਼ ਸੰਸਥਾ ਤੋਂ ਐਂਬੂਲੈਂਸ ਦਾ ਡਰਾਈਵਰ ਉਹ ਇੱਥੇ ਮੌਕੇ ਤੇ ਪਹੁੰਚ ਗਿਆ ਸੀ। ਤਾਂ ਇਹ ਨੌਜਵਾਨ ਵੀਰ ਜਿਹੜੇ ਇਹਨਾਂ ਨੇ ਆਪਣੇ ਵੱਲੋਂ ਬਹੁਤ ਹੈਲਪ ਕੀਤੀ ਹੈ, ਕਿਉਂਕਿ ਇੱਕ ਗੱਡੀ ਦੱਸਿਆ ਜਾ ਰਿਹਾ ਹੁਸ਼ਿਆਰਪੁਰ ਤੋਂ ਪਰਿਵਾਰ ਆ ਰਿਹਾ ਸੀ ਤੇ ਦੂਜੇ ਚੰਡੀਗੜ੍ਹ ਤੋਂ ਆ ਰਹੇ ਸੀ ਜਿਹਨਾਂ ਜਲੰਧਰ ਜਾਣਾ ਸੀ। ਤਾਂ ਨੌਜਵਾਨਾਂ ਨੇ ਮੌਕੇ ਤੇ ਪਹੁੰਚ ਕੇ ਮਦਦ ਕੀਤੀ ਹੈ। ਇਹੀ ਇਨਸਾਨੀਅਤ ਹੈ। ਭਾਵੇਂ ਅਸੀਂ ਕਿਸੇ ਨੂੰ ਜਾਣਦੇ ਹੋਈਏ ਪਰਸਨਲੀ, ਭਾਵੇਂ ਨਾ ਜਾਣਦੇ ਹੋਈਏ, ਔਖੇ ਸਮੇਂ ਤੇ ਨਾਲ ਖੜਨਾ, ਇਹਨੂੰ ਇਨਸਾਨੀਅਤ ਕਹਿੰਦੇ ਆ। ਪੁਲਿਸ ਵੀ ਮੌਕੇ ਤੇ ਨਾਲ ਉਸ ਵੇਲੇ ਪਹੁੰਚ ਗਈ ਹੈ, ਪੈਸੀਫਾਈ ਕੀਤਾ ਗਿਆ। ਹਰੇ ਕੁੜਤੇ ਵਾਲਾ ਜਿਹੜਾ ਨੌਜਵਾਨ, ਮੈਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਦੋਨਾਂ ਨੂੰ, ਦੋਨਾਂ ਧਿਰਾਂ ਜਿਹੜੀਆਂ ਆ, ਇੱਕ ਧਿਰ ਤਾਂ ਹਸਪੀਟਲ ਚਲੇਗੀ, ਦੂਜਿਆਂ ਨੂੰ ਵੀ ਹਸਪੀਟਲ ਵਿਖੇ ਭੇਜਿਆ ਗਿਆ ਔਰ ਇੱਕ ਨੌਜਵਾਨ i twenty ਵਾਲਾ ਇੱਥੇ ਮੌਕੇ ਤੇ ਮੌਜੂਦ ਹੈ। ਬੇਨਤੀ ਇਹੀ ਹੈ ਕਿ ਆ ਬੀਰੋ ਬੀਰੋਵਾਲ ਜਿਹੜਾ ਮੋੜ ਹੈ, ਇਹ ਬਹੁਤ ਖਤਰਨਾਕ ਮੋੜ ਬਣਦਾ ਜਾ ਰਿਹਾ, ਤਾਂ ਗੱਡੀ ਨੂੰ ਥੋੜਾ ਜਿਹਾ ਲਿਮਟ 'ਚ ਹੀ ਰੱਖੋ, ਉਨੇ ਕੁ ਸਪੀਡ 'ਚ ਚਲਾਓ ਜਿੰਨੇ ਵਿੱਚ ਗੱਡੀ ਕੰਟਰੋਲ 'ਚ ਰਹਿੰਦੀ ਹੈ। ਔਰ ਵੈਸੇ ਵੀ ਅੱਜ ਕੱਲ੍ਹ ਤਾਂ ਅੱਸੀ ਤੋਂ ਵੱਧ ਗੱਡੀ ਜਾਂਦੀ ਹੈ ਤਾਂ ਟੂ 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 ਹੋਣ ਲੱਗ ਪੈਂਦੀ ਆ, ਜਿਹੜੀਆਂ ਸਿਕਸ ਜਨਰੇਸ਼ਨ ਵਾਲੀਆਂ ਗੱਡੀਆਂ। ਤਾਂ ਫਿਰ ਸਮਝੋ ਤੁਹਾਨੂੰ ਗੱਡੀ ਇਸ਼ਾਰਾ ਦਿੰਦੀ ਹੈ ਕਿ ਭਾਈ ਮੈਂ ਦੁਬਈ ਦੇ ਰੋਡ ਤੇ ਨਹੀਂ ਆ, ਮੈਂ ਇੰਡੀਆ ਦੇ ਰੋਡ ਤੇ ਆ, ਪੰਜਾਬ ਦੇ ਰੋਡ ਤੇ ਆ। ਜੇ nawanshahr ਰੇਲਵੇ ਰੋਡ ਦੀ ਗੱਲ ਕਰੀਏ, ਉੱਥੇ ਤਾਂ ਵੀਹ ਦੀ ਸਪੀਡ ਤੇ ਢੂੰ ਢੂੰ ਹੋਣ ਲੱਗ ਪੈਂਦੀ ਆ। ਤਾਂ ਜਦੋਂ ਗੱਡੀ ਢੂੰ ਢੂੰ ਕਰੇ, ਸਮਝੋ ਆ ਇੱਕ ਹੋਰ ਸਿਆਣਾ ਮੇਰੇ ਵਰਗਾ ਰੋਂਗ ਸਾਈਡ ਤੋਂ ਆ ਰਿਹਾ। ਤਾਂ ਏਦਾਂ ਰਾਤ ਵੇਲੇ ਬਚਾਅ ਕਰਨਾ ਔਖਾ। ਸਟਰੀਟ ਲਾਈਟ ਹੈ ਨਹੀਂ ਗੀਆਂ, ਹੋਰ ਕੋਈ ਰਿਫਲੈਕਟਰਸ ਨਹੀਂ ਆ, ਹੋਰ ਕੋਈ ਇੰਡੀਕੇਸ਼ਨਸ ਨਹੀਂ ਆ, ਤਾਂ ਹਾਦਸੇ ਹੋ ਜਾਂਦੇ। ਔਰ ਸਪੀਡ ਨੂੰ ਲਿਮਟ 'ਚ ਰੱਖੋ। ਔਰ ਹੁਣ ਟਰੈਕਟਰ ਦੇ ਨਾਲ ਮੇਰੇ ਖਿਆਲ ਗੱਡੀ ਨੂੰ ਟੋ ਕਰਕੇ ਇੱਕ ਸਾਈਡ ਤੇ ਕੀਤਾ ਜਾਵੇਗਾ ਦੋਨਾਂ ਗੱਡੀਆਂ ਨੂੰ, ਤਾਂ ਜੋ ਪਿੱਛੇੋਂ ਆ ਰਹੇ ਤੇਜ਼ ਰਫ਼ਤਾਰ ਵਿੱਚ ਕਿਸੇ ਹੋਰ ਦਾ ਕੋਈ ਨੁਕਸਾਨ ਨਾ ਹੋਵੇ। ਬਹੁਤ ਬਹੁਤ ਸ਼ੁਕਰੀਆ, ਅਸੀਂ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਹੈ, ਤੁਸੀਂ ਨਾਲ ਜੁੜੇ ਰਹੇ ਹੋ। ਔਰ ਮੈਂ ਇੱਕ ਗੱਲ ਫਿਰ ਤੋਂ ਕਹਿ ਦੇਣੀ ਚਾਹੁੰਦਾ, ਮੈਂ ਹਰ ਵੀਡੀਓ 'ਚ ਕਹਿਣਾ ਹੀ ਹੁੰਦਾ ਕਿ ਤੁਹਾਡੇ ਵਾਰਡ ਵਿੱਚ, ਤੁਹਾਡੇ ਪਿੰਡ ਵਿੱਚ ਤੁਹਾਨੂੰ ਕਿਤੇ ਵੀ ਲੱਗਦਾ ਕੋਈ ਪ੍ਰੋਬਲਮ ਹੈਗੀ ਹੈ, ਤੁਸੀਂ ਸਾਨੂੰ ਕਿਸੇ ਵੀ ਟਾਈਮ ਇਨਫੋਰਮ ਕਰ ਸਕਦੇ ਆ। ਆਪਾਂ ਬਹੁਤ ਮਤਲਬ ਤੇਜ਼ੀ ਨਾਲ ਤੁਹਾਡੇ ਦੁਆਰ ਤੱਕ ਪਹੁੰਚਾਂਗੇ। ਨਵੇਂ ਸ਼ਹਿਰ ਲਈ ਡੈਡੀਕੇਟਿਡ ਦੀ ਆਪਾਂ ਕੰਮ ਕਰ ਰਹੇ ਹਾਂ। ਬੰਗਾ, ਬਲਾਚੌਰ, ਗੜ੍ਹਸ਼ੰਕਰ 'ਚ ਸਾਡੀਆਂ ਟੀਮਾਂ ਹੈਗੀਆਂ, ਉਹ ਸਾਡੇ ਤੱਕ ਸਾਰੀ ਅਪਡੇਟ ਪਹੁੰਚਾ ਦਿੰਦੀਆਂ। ਇਹ ਸਿਰਫ ਦੇਖੋ ਦੇਖੀ ਨਹੀਂ ਮੈਂ ਕਹਿ ਰਿਹਾ, ਕਿਉਂਕਿ ਅੱਜ ਕੱਲ ਅਸੀਂ ਅੱਜ ਕੱਲ ਨਹੀਂ, ਪਿਛਲੇ ਤਿੰਨ ਚਾਰ ਸਾਲ ਤੋਂ ਮੈਂ ਕਹਿ ਰਿਹਾ, ਬੰਗਾ, ਬਲਾਚੌਰ, ਗੜ੍ਹਸ਼ੰਕਰ, ਨਵੇਂ ਸ਼ਹਿਰ ਦੀ ਗੱਲ ਕਰ ਰਹੇ ਹਾਂ, ਤਾਂ ਅੱਜ ਕੱਲ ਦੇਖੋ ਦੇਖੀ ਸਾਰੇ ਗੱਲ ਕਰਨ ਲੱਗ ਪਏ। ਲੇਕਿਨ ਸਾਡੀਆਂ ਟੀਮਸ ਤੇ ਨਵਾਂ ਸ਼ਹਿਰ 'ਚ ਮੈਂ ਮੇਰੀ ਜਿਹੜੀ ਟੀਮ ਹੈ ਪੂਰੀ, ਉਹ ਡੈਡੀਕੇਟਡਲੀ ਨਵਾਂ ਸ਼ਹਿਰ ਲਈ ਕੰਮ ਕਰ ਰਹੀ ਹੈ, ਤੇ ਜਿਹੜੀਆਂ ਹੋਰ ਸਾਡੇ ਭਰਾ ਨੇ, ਸਾਡੀ ਟੀਮ ਹੀ ਆ ਬੰਗਾ, ਬਲਾਚੌਰ, ਗੜ੍ਹਸ਼ੰਕਰ 'ਚ, ਉਹ ਸਾਡੇ ਲਈ ਉਹਨਾਂ ਏਰੀਆ ਤੋਂ ਕੰਮ ਕਰ ਰਹੇ ਆ। ਉਮੀਦ ਕਰਦੇ ਰਲ ਮਿਲ ਕੇ ਆਪਣੇ ਜ਼ਿਲ੍ਹੇ ਨੂੰ ਆਉਣ ਵਾਲੇ ਸਮੇਂ ਵਿੱਚ ਵਧੀਆ ਬਣਾਵਾਂਗੇ, ਬਿਹਤਰ ਬਣਾਵਾਂਗੇ, ਪਰ ਤੁਹਾਡੇ ਸਾਥ ਦੀ ਜ਼ਰੂਰਤ ਹੈ। ਅਸੀਂ ਡੈਡੀਕੇਟਡਲੀ ਅਸੀਂ ਡੈਡੀਕੇਟਡਲੀ ਕੰਮ ਕਰਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।